ਜੋ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਉਹਨਾਂ ਦੀ ਵਿਜ਼ਨ ਤੋਂ ਪ੍ਰੇਰਿਤ ਹੈ ਉਹਦੀ ਜਿਹੜੀ ਸਿਹਤ ਕ੍ਰਾਂਤੀ ਹੈ ਮੈਂ ਉਹਦਾ ਪਹਿਲਾਂ ਥੋੜਾ ਜਿਹਾ ਤੁਹਾਨੂੰ ਬਰੀ ਬਰੀਫਲੀ ਇੱਕ ਓਵਰਵਿਊ ਦਵਾਂਗਾ ਜੀ ਉਹਦੇ ਵਿੱਚ ਅਸੀਂ ਜਿਹੜੀ ਸ਼ੁਰੂਆਤ ਕੀਤੀ ਸੀ ਤਿੰਨ ਲੈਵਲ ਦੇ ਉੱਤੇ ਇੱਕ ਹੈਗਾ ਪ੍ਰਾਇਮਰੀ ਕੇਅਰ ਸੈਕੰਡਰੀ ਕੇਅਰ ਟਰਸਿਰੀ ਕੇਅਰ ਔਰ ਪ੍ਰਾਇਮਰੀ ਕੇਅਰ ਦੇ ਵਿੱਚ 872 ਆਮ ਆਦਮੀ ਕਲੀਨਿਕ ਅਸੀਂ ਖੋਲ ਚੁੱਕੇ ਹਾਂ ਜਿਨ੍ਹਾਂ ਨੇ ਕਿ ਹੁਣ ਤੱਕ 2 ਕਰੋੜ 7 ਲੱਖ ਤੋਂ ਜ਼ਿਆਦਾ ਪੇਸ਼ੈਂਟਸ ਦੇਖਿਆ ਹੈ ਉਹਦੇ ਚੋ 92 ਲੱਖ ਜਿਹੜੇ ਪੇਸ਼ੈਂਟ ਹੈ ਉਹ ਯੂਨੀਕ ਪੇਸ਼ੈਂਟਸ ਹੈ ਜੋ ਇੱਕ ਵਾਰੀ ਆਮ ਆਦਮੀ ਕਲੀਨਿਕ ਵਿੱਚ ਦਵਾਈ ਲੈਣ ਆਏ। ਔਰ 1 ਕਰੋੜ 15 ਲੱਖ ਪੇਸ਼ੈਂਟਸ ਉਹ ਹੈਗੇ ਆ ਜਿਹੜੇ ਬਾਰ-ਬਾਰ ਆਏ ਆ। ਇਹਦਾ ਮਤਲਬ ਲੋਕ ਆਏ ਉਹਨਾਂ ਨੂੰ ਪਤਾ ਲੱਗਿਆ ਕਿ ਆਮ ਆਦਮੀ ਕਲੀਨਿਕ ਆ ਉਹਨਾਂ ਨੂੰ ਸਰਵਸਤ ਚੰਗੀ ਲੱਗੀ। ਉਹਨਾਂ ਦੇ ਟੈਸਟ ਵੀ ਹੋਏ ਔਰ ਦਵਾਈਆਂ ਵੀ ਮਿਲੀਆਂ ਔਰ ਲੋਕ ਬਾਰ-ਬਾਰ ਜਿਹੜੇ ਉਹ ਦਵਾਈ ਲੈਣ ਆ ਰਹੇ ਆ ਖਾਸ ਕਰਕੇ ਉਹ ਤਾਂ ਜਿਹੜੀਆਂ ਸਭ ਤੋਂ ਦੋ ਕਾਮਨ ਬਿਮਾਰੀਆਂ ਹੈਗੀਆਂ ਉਹ ਹੈਗੀਆਂ ਹਾਈਪਰਟੈਨਸ਼ਨ ਐਂਡ ਡਾਇਬੀਟਿਸ। ਤੇ ਤੀਜੇ ਨੰਬਰ ਤੇ ਹੈਗੀਆਂ ਜਿਹੜੀਆਂ ਛਾਤੀ ਦੇ ਰੋਗ ਜਿਹਨਾਂ ਨੂੰ ਆਪਾਂ ਕਹਿੰਦੇ ਆ क्रोनिक ਬ੍ਰੌਕਾਈਟਿਸ ਔਰ ਅੱਜ ਹੀ ਮੈਂ ਜਿਹੜਾ ਹੈਗਾ ਉਹ ਅਸੀਂ ਹਸ ਫਾਊਂਡੇਸ਼ਨ ਦੇ ਨਾਲ 8 ਹਸਪਤਾਲਾਂ ਦੇ ਵਿੱਚ 30 ਜਿਹੜੀਆਂ ਡਾਇਲਿਸਿਸ ਮਸ਼ੀਨ ਦੀ ਜਿਹੜੀ ਸ਼ੁਰੂਆਤ ਕਰਾਈ ਆ ਪਟਿਆਲੇ ਤੋਂ ਉਹਦੇ ਵਿੱਚ 90% ਦੇ ਵਿੱਚ ਕਾਰਨ ਹੀ ਬਲੱਡ ਪ੍ਰੈਸ਼ਰ ਤੇ ਸ਼ੂਗਰ ਹੈ ਜੋ ਸਾਡਾ ਪ੍ਰਾਇਮਰੀ ਕੇਅਰ ਦੇ ਵਿੱਚ ਆ ਰਿਹਾ ਕਿ 90% ਲੋਕਾਂ ਨੂੰ ਬਲੱਡ ਪ੍ਰੈਸ਼ਰ ਸ਼ੂਗਰ ਆ ਜਿਹੜੀਆਂ ਲੀਡਿੰਗ ਵਪਾਰੀਆਂ ਸਭ ਤੋਂ ਜ਼ਿਆਦਾ ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਕ੍ਰੋਨਿਕ ਕਿਡਨੀ ਡਿਜ਼ੀਜ਼ ਆਪਾਂ ਉੱਥੇ ਪਹੁੰਚ ਗਏ ਆ ਕਿ ਜਿੱਥੇ ਲੋਕਾਂ ਨੂੰ ਡਾਇਲਿਸਿਸ ਦੀ ਲੋੜ ਪੈ ਰਹੀ ਆ ਔਰ ਸਾਡੇ 41 ਜਿਹੜੇ ਤਕਰੀਬਨ ਸੈਂਟਰ ਹੈ ਗਿਆ ਉਹ ਸੌਰੀ 31 ਪਹਿਲਾਂ ਸੀ ਅੱਜ 839 ਔਰ ਇਸੇ ਤਰ੍ਹਾਂ ਅਸੀਂ ਜਿਹੜਾ ਇਹਨਾਂ ਦੇ ਐਨਜੀਓਜ਼ ਦੇ ਨਾਲ ਬਹੁਤ ਸਾਰੀਆਂ ਮਸ਼ੀਨਾਂ ਔਰ ਅੱਜ ਮੈਂ 30 ਦੇ ਕੇ ਆਇਆ ਤੇ ਅਸੀਂ 40 ਮਸ਼ੀਨਾਂ ਹੋਰ ਲੈ ਰਹੇ ਆ ਜੀ ਹੈਲਥ ਡਿਪਾਰਟਮੈਂਟ ਵੱਲੋਂ ਤੇ ਸਾਡੇ 22 ਦਾ ਇੱਕ ਸਾਲ ਦੇ ਵਿੱਚ ਵਿੱਚ ਸਾਡੀਆਂ ਜਿਹੜੀਆਂ ਹੈਗੀਆਂ ਉਹ ਅਸੀਂ 23 ਜ਼ਿਲ੍ਹਾ ਹਸਪਤਾਲ ਤੇ 41 ਜਿਹੜੇ ਸਾਡੇ 41 ਜਿਹੜੇ ਸਬਡਿਵੀਜ਼ਨ ਹਸਪੀਟਲ ਹੈ ਸਾਰਿਆਂ ਦੇ ਵਿੱਚ ਡਾਇਲਿਸਿਸ ਦੀ ਜਿਹੜੀ ਸਹੂਲਤ ਹੈਗੀ ਆ ਉਹ ਫ੍ਰੀ ਤੇ ਕੁਆਲਿਟੀ ਕੇਅਰ ਜਿਹੜੀ ਆ ਲੋਕਾਂ ਨੂੰ ਅਵੇਲੇਬਲ ਹੋਏਗੀ ਇਹ ਵੀ ਇੱਕ ਲੈਂਡਮਾਰਕ ਹੈ ਤੇ ਇਹ ਪ੍ਰਾਇਮਰੀ ਕੇਅਰ ਦਾ ਕਮਾਲ ਹੈ ਜੀ ਜਿਹੜੀ ਪ੍ਰੋਫੈਨਸ਼ਨ ਹੈ ਜਿਹੜੇ ਲੋਕਾਂ ਦੇ ਗੁਰਦੇ ਫੇਲ ਨਾ ਹੋਣ ਜਦੋਂ ਕਿਸੇ ਨੂੰ 슈ਗਰ ਦਾ ਪੇਸ਼ੈਂਟ ਹੁੰਦਾ ਤੁਸੀਂ ਦੇਖਦੇ ਹੋਗੇ ਲੋਕਾਂ ਦੀਆਂ ਪੈਰਾਂ ਦੀਆਂ ਉਂਗਲਾਂ ਕੱਟੀਆਂ ਹੁੰਦੀਆਂ ਕਈ ਵਾਰੀ ਪੈਰ ਹੀ ਕੱਟਿਆ ਹੁੰਦਾ ਜਾਂ ਉਹਨਾਂ ਦੇ ਗੁਰਦੇ ਫੇਲ ਹੋ ਜਾਂਦੇ ਆ ਸਟ੍ਰੋਕ ਹੋ ਜਾਂਦਾ ਪਰ ਉਹ ਇੱਕ ਪਾਸਾ ਮਾਰਿਆ ਜਾਂਦਾ ਹਾਰਟ ਅਟੈਕ ਹੋ ਕੇ ਡੈਥ ਹੋ ਜਾਂਦੀ ਹੈ ਸਾਇਲੈਂਟ ਹਾਰਟ ਅਟੈਕ ਕਹਿੰਦੇ ਆ ਉਹਨਾਂ 슈ਗਰ ਦੇ ਮਰੀਜ਼ ਨੂੰ ਸਾਇਲੈਂਟ ਹਾਰਟ ਅਟੈਕ ਹੁੰਦਾ ਕਿ ਬੰਦਾ ਸੌਂਦਾ ਹੈ ਸਵੇਰੇ ਉੱਠਦਾ ਹੀ ਨਹੀਂ ਹੈ ਸੋ ਜੇ ਅਸੀਂ ਉਹਨਾਂ ਦਾ अर्ਲੀ ਡਾਇਗਨੋਸਿਸ ਤੇ ਟ੍ਰੀਟਮੈਂਟ ਕਰਾਂਗੇ ਉਸ ਤੋਂ ਰੋਗ ਬਚਣਗੇ ਉਹਨਾਂ ਦੀ ਕੁਆਲਿਟੀ ਆਫ ਲਾਈਫ ਬੈਟਰ ਹੋ ਜੇਗੀ ਔਰ ਇਹਦੇ ਨਾਲ ਇੱਕ ਫਾਇਦਾ ਮਤਲਬ ਇਹ ਵੀ ਹੁੰਦਾ ਕਿ ਪੇਸ਼ੈਂਟ ਨੂੰ ਆਪਣੇ ਘਰ ਦੇ ਰੜੇ ਦਵਾਈ ਮਿਲਦੀ ਆ ਉਹਨਾਂ ਦੇ ਉਹਨਾਂ ਦੀਆਂ ਕੰਪਲਿਕੇਸ਼ਨ ਜਿਹੜੀਆਂ ਹੈਗੀਆਂ ਡਾਇਬੀਟਿਸ ਹੈ ਹਾਈ ਬਲੱਡ ਪ੍ਰੈਸ਼ਰ ਦੀਆਂ ਨਹੀਂ ਹੋਣਗੀਆਂ ਤੇ ਦੂਜਾ ਪ੍ਰੋਡਕਟਿਵਿਟੀ ਵਾਧੀ ਹੈ ਇਹਦੇ ਨਾਲ ਸਮਾਜ ਨੂੰ ਫਾਇਦਾ ਹੁੰਦਾ ਸਰਕਾਰ ਨੂੰ ਫਾਇਦਾ ਹੁੰਦਾ ਲੋਕਾਂ ਨੂੰ ਫਾਇਦਾ ਹੁੰਦਾ ਕਿ ਜਿਹੜਾ ਬੰਦਾ ਆਪਣਾ ਕੰਮ ਛੱਡ ਕੇ ਆਪਣਾ ਚਾਹੇ ਉਹ ਕਿਸਾਨ ਹੈ ਮਜ਼ਦੂਰ ਹੈ ਛੋਟਾ ਦੁਕਾਨਦਾਰ ਹੈ ਜਾਂ ਵਪਾਰੀ ਹੈ ਉਹਨੂੰ ਸ਼ਹਿਰ ਨਹੀਂ ਜਾਣਾ ਪੈਗਾ ਦਵਾਈ ਲੈਣ ਤੇ ਆਊਟ ਆਫ ਪਾਕਟ ਐਕਸਪੈਂਸਸ ਸਿਰਫ ਆਮ ਆਦਮੀ ਕਲੀਨਿਕ ਕਰਕੇ ਪੰਜਾਬ ਦੇ ਲੋਕਾਂ ਦੇ 1050 ਕਰੋੜ ਰੁਪਏ ਜਿਹੜੇ ਆਊਟ ਆਫ ਪਾਕਟ ਐਕਸਪੈਂਸਸ ਹੈ ਉਹ ਬਚਿਆ ਔਰ ਏਮਸ ਦੀ ਸਟੱਡੀ ਹੈ ਆਲ ਇੰਡੀਆ ਇੰਸਟੀਚਿਊਟ ਆਫ ਮੈਡੀਕਲ ਸਾਇੰਸਸ ਨਿਊ ਦਿੱਲੀ ਦੀ ਕਿ ਮжоਰਿਟੀ ਆਫ ਦਾ ਪੀਪਲ ਜਿਹੜੇ ਹੈਗੇ ਆ ਦੇ ਸਲਿਪ ਬਿਲੋ ਦਾ ਪੋਵਰਟੀ ਲਾਈਨ ਬਿਕਾਜ਼ ਆਫ ਆਊਟ ਆਫ ਪਾਕਟ ਐਕਸਪੈਂਸਸ ਔਨ ਹੈਲਥ ਸੋ ਉਸ ਤੋਂ ਲੋਕ ਬਚਣਗੇ ਕਰਜ਼ਾਈ ਹੋਣ ਤੋਂ ਬਚਣਗੇ ਇਸੇ ਤਰ੍ਹਾਂ ਜਿਹੜਾ ਸਾਡਾ ਸੈਕੰਡਰੀ ਕੇਅਰ ਹੈ ਉਹਦੇ ਵਿੱਚ ਅਸੀਂ ਜਿਹੜਾ ਹੈਗਾ ਯੂਨੀਵਰਸਲ ਅਵੇਲੇਬਿਲਿਟੀ ਆਫ ਡਰੱਗਸ ਕਿ ਉਹਦੇ ਚ 253 ਕਿਸਮ ਦੀਆਂ ਦਵਾਈਆਂ ਸਾਡੇ ਵੇਅਰ ਹਾਊਸ ਵਿੱਚ ਅਵੇਲੇਬਲ ਹੈ ਸਾਰੇ ਜ਼ਿਲ੍ਹਾ ਹਸਪਤਾਲ ਸਬ-ਡਿਵੀਜ਼ਨਲ ਹਸਪਤਾਲਾਂ ਦੇ ਜਿਹੜੇ ਸੀਐਸਸੀ ਆ ਉਹਨਾਂ ਦੇ ਵਿੱਚ 253 ਦਵਾਈਆਂ ਜਦੋਂ ਮਰਜ਼ੀ ਜਾ ਕੇ ਲੈ ਸਕਦੇ ਹੋ ਇਸ ਤੋਂ ਸવાય ਜਿਹੜੀਆਂ ਐਸੈਂਸ਼ੀਅਲ ਡਰੱਗ ਲਿਸਟ ਦੇ ਵਿੱਚ ਨਹੀਂ ਹੈ ਉਹਦੇ ਵਾਸਤੇ ਐਸਾਂ ਨੂੰ 2 ਲੱਖ ਸਿਵਲ ਸਾਥੀ ਨੂੰ 5 ਲੱਖ ਜਿਹੜੇ ਆਪਣੇ ਡਾਇਰੈਕਟਰਾਂ ਨੂੰ ਦੱਸਦਾ ਉਹਨਾਂ ਸਾਰਿਆਂ ਕੋਲੇ ਫੰਡ ਦੇ ਦਿੱਤੇ ਉਹਨਾਂ ਨੇ ਮਾਨ ਸਰਕਾਰ ਨੇ ਉਹ ਜੇ ਪੇਸ਼ੈਂਟ ਨੂੰ ਦਵਾਈ ਨਹੀਂ ਮਿਲਦੀ ਮਤਲਬ ਜਿਹੜੀ ਐਸੈਂਸ਼ੀਅਲ ਡਰੱਗ ਲਿਸਟ ਵਿੱਚ ਨਹੀਂ ਹੈ ਬਟ ਪੇਸ਼ੈਂਟ ਨੂੰ ਕੋਈ ਹੋਰ ਦਵਾਈ ਚਾਹੀਦੀ ਆ ਆਉ ਉਹਨੂੰ ਖਰੀਦ ਕੇ ਦੇ ਸਕਦੇ ਆ ਇਸੇ ਤਰ੍ਹਾਂ ਜਿਹੜੀ ਸਾਡੀ ਟਰਸਰੀ ਕੇਅਰ ਹੈ ਉਹਦੇ ਵਿੱਚ ਮੈਡੀਕਲ ਕਾਲਜਿਸ ਦੇ ਵਿੱਚ ਹਾਰਟ ਦੀ ਸਰਜਰੀ ਸ਼ੁਰੂ ਕਰਾਈ ਹੈ ਐਂਜੀਓਪਲਾਸਟੀ ਸ਼ੁਰੂ ਕਰਾਈ ਹੈ ਬ੍ਰੇਨ ਸਰਜਰੀ ਸ਼ੁਰੂ ਕਰਾਈ ਹੈ ਔਰ ਜ਼ਿਲ੍ਹਾ ਹਸਪਤਾਲਾਂ ਦੇ ਵਿੱਚ ਪਟਾਲੇ ਤੋਂ ਸ਼ੁਰੂਆਤ ਕੀਤੀ ਹੈ ਕਿ ਉੱਥੇ ਇੰਟੈਂਸਿਵ ਕੇਅਰ ਯੂਨਿਟ ਔਰ ਉਹਦੇ ਵਿੱਚ ਨਿਓਨੈਟਲ ਇੰਟੈਂਸਿਵ ਬੱਚਿਆਂ ਵਾਸਤੇ ਛੋਟੇ ਬੱਚੇ ਜਿਹੜੇ ਸਤਵਾਹੇ ਪੈਦਾ ਹੋ ਜਾਂਦੇ ਉਹਨਾਂ ਵਾਸਤੇ ਨਿੱਕੂ ਜਾਂ ਨਿਓਨੈਟਲ ਇੰਟੈਂਸਿਵ ਕੇਅਰ ਯੂਨਿਟ ਸ਼ੁਰੂ ਕੀਤੇ ਆ ਡਾਇਲਿਸਿਸ ਦਾ ਕਰ ਰਹੇ ਆ ਇਹ ਕੁੱਲ ਮਿਲਾ ਕੇ ਜਿਹੜਾ ਪ੍ਰਾਇਮਰੀ ਸੈਕੰਡਰੀ ਟ੍ਰੈਸਟੀ ਕੇਅਰ ਦਾ ਇਹਦੇ ਨਾਲ ਮੈਂ ਇੱਕ ਦੋ ਚੀਜ਼ਾਂ ਹੋਰ ਐਡ ਕਰ ਸਕਦਾ ਸੀਐਮ ਦੀ ਜੋਗਸ਼ਾਲਾ ਅੱਜ 2 ਲੱਖ ਬੰਦੇ ਯੋਗਾ ਕਰਦੇ ਆ ਰੋਜ਼ ਪੰਜਾਬ ਦੇ ਵਿੱਚ ਪ੍ਰੋਫੈਸ਼ਨ ਆਫ ਡਿਜ਼ੀਜ਼ ਨਿਊਟ੍ਰੀਸ਼ਨਲ ਗਾਈਡੈਂਸ ਦੇ ਰਹੇ ਆ ਔਰ ਜਿਹੜੀ ਸਾਡੀ ਆਮ ਆਦਮੀ ਕਲੀਨਿਕ ਦਾ ਜਿਹੜਾ ਸਾਡਾ ਮਾਡਲ ਹੈ ਪ੍ਰਾਇਮਰੀ ਕੇਅਰ ਦਾ ਜੋ ਕਿ ਦਿੱਲੀ ਦਾ ਮਾਡਲ ਸੀ ਉੱਥੇ ਉਹਨਾਂ ਨੇ ਚੰਨੜਨੀ ਦਿੱਤਾ ਜਿਆਦਾ ਉੱਥੇ 500 ਬਣਿਆ ਪੰਜਾਬ ਦੇ ਵਿੱਚ 872 ਬਣ ਚੁੱਕਿਆ ਹੋਰ ਬਹੁਤ ਸਾਰੇ ਬਣਨ ਜਾ ਰਹੇ ਆ ਔਰ ਇਹ ਜਿਹੜਾ ਮਾਡਲ ਹੈ ਇਹ ਨਰੋਬੀ ਦੇ ਵਿੱਚ 85 ਕੰਟਰੀਜ਼ ਦੇ ਵਿੱਚ ਜਿਹੜੇ ਉੱਥੇ ਆਏ ਸੀ ਉਹਦੀ ਜਿਹੜਾ ਜਿਹੜਾ ਉਹਨਾਂ ਦਾ ਹੈਗਾ ਡਰਗਸ ਸਪਲਾਈ ਦੇ ਵਿੱਚ ਲਾਸਟ ਮਾਈਲ ਡਿਲੀਵਰੀ ਆਫ ਡਰਗਸ ਦੇ ਵਿੱਚ ਪੰਜਾਬ ਦਾ ਜਿਹੜਾ ਮਾਡਲ ਹੈ ਬੈਸਟ ਮੰਨਿਆ ਗਿਆ ਔਰ 40 ਕੰਟਰੀਜ਼ ਨੂੰ ਰੈਪਲੀਕੇਟ ਕਰ ਰਿਹਾ ਇਸੇ ਤਰ੍ਹਾਂ ਜਿਹੜਾ ਸਾਡਾ ਫਰਿਸ਼ਤੇ ਮਾਡਲ ਹੈ ਜਿਹਦੇ ਵਿੱਚ ਸੜਕ ਸੁਰੱਖਿਆ ਫੋਰਸ ਹੈ ਜਿਹੜੀ ਕਿ ਹਰ 30 25-30 ਕਿਲੋਮੀਟਰ ਦੇ ਉੱਤੇ ਹਾਈਵੇ ਤੇ ਸਟੇਟ ਹਾਈਵੇ ਨੈਸ਼ਨਲ ਹਾਈਵੇ ਤੇ ਸੜਕ ਸੁਰੱਖਿਆ ਫੋਰਸ ਦੀ ਗੱਡੀ ਆ ਟ੍ਰੇਨ ਸਟਾਫ ਹੈ ਔਰ ਇਹਦੇ ਨਾਲ 108 ਐਮਬੂਲੈਂਸ ਹੈ ਉਹ ਪੇਸ਼ੈਂਟ ਨੂੰ ਹਸਪਤਾਲ ਪਹੁੰਚਾਉਂਦੇ ਆ ਵਿਦਨ ਹਾਫ ਐਨ ਆਰ ਔਰ ਜਿਹੜਾ 골ਡਨ ਆਰ ਹੈ ਉਹਦੇ ਵਿੱਚ ਚਾਹੇ ਸਰਕਾਰੀ ਹਸਪਤਾਲ ਹੋਵੇ ਪ੍ਰਾਈਵੇਟ ਹੋਵੇ ਪੇਸ਼ੈਂਟ ਸਰਕਾਰੀ ਹੋਵੇ ਪੇਸ਼ੈਂਟ ਪੰਜਾਬ ਦਾ ਹੋਵੇ ਹਰਿਆਣਾ ਦਾ ਹੋਵੇ ਜਾਂ ਕੋਈ ਪੇਸ਼ੈਂਟ ਕਿਸੇ ਹੋਰ ਰਾਜ ਦਾ ਜਾਂ ਦੂਜੇ ਦੇਸ਼ ਦਾ ਕਿਉਂ ਨਾ ਹੋਵੇ ਸਾਰਾ ਇਲਾਜ ਫਰੀ ਹੈ ਜੀ ਜੇ ਚਾਹੇ ਖਰਚਾ 2 ਲੱਖ ਦਾ ਹੋਵੇ 10 ਲੱਖ ਦਾ ਹੋਵੇ ਜਾਂ 10 ਹਜ਼ਾਰ ਦਾ ਹੋਵੇ ਸਾਰਾ ਖਰਚਾ ਸਰਕਾਰ ਨੇ ਪੂਰਾ ਉਹਦਾ ਐਕਸੀਡੈਂਟ ਹੋ ਗਿਆ ਉਹਨੂੰ ਦੁਬਾਰਾ ਆਪਣੇ ਪੈਰਾਂ ਤੇ ਖੜਾ ਕਰਕੇ ਚੱਲਦਾ ਕਰਕੇ ਉਹਨੂੰ ਉਹਦਾ ਘਰ ਭੇਜਣਾ ਔਰ ਬਹੁਤ ਸਾਰੇ ਕੰਟਰੀਜ਼ ਨੇ ਵੀ ਕਿਹਾ ਕਿ ਸਾਰਾ ਬਹੁਤ ਸਾਰੇ ਸਟੇਟਸ ਨੇ ਮੈਨੂੰ ਇਹ ਕਿਹਾ ਕਿ ਇਹ ਸਾਰੇ ਦੇਸ਼ ਦੇ ਵਿੱਚ ਲਾਗੂ ਹੋਣਾ ਚਾਹੀਦਾ ਜਿੱਦਾਂ ਕਦੇ ਮੈਡੀਕੀਨ ਲਾਗੂ ਹੋਈ ਸੀ। ਸੋ ਇਹ ਪ੍ਰਾਤਵੰਤ ਸਰਕਾਰ ਦੀ ਹੁਣ ਤੱਕ ਦੀ ਢਾਈ ਸਾਹਿਬ ਦੀ ਕਾਰਗੁਜ਼ਾਰੀ ਜਦੋਂ ਮੈਂ ਤੁਹਾਨੂੰ ਇੱਕ ਓਵਰਵਿਊ ਦਿੰਦਾ ਤੇ ਅੱਜ ਜਿਹੜਾ ਡਾਇਲਿਸਿਸ ਵਾਲਾ ਹੈਗਾ ਇਹਦੇ ਵਿੱਚ ਸਾਡੇ ਬਹੁਤ ਸਾਰੀਆਂ ਐਨ ਜੀਓਜ਼ ਅੱਗੇ ਆ ਰਹੀਆਂ। ਅਸੀਂ ਇੱਕ ਜਿਹੜੀ ਇੱਕ ਤੁਸੀਂ ਕਹਿ ਲਓ ਕਿ ਇੱਕ ਨਵੀਂ ਸ਼ੁਰੂਆਤ ਹੈ ਪਹਿਲਾਂ ਹੁੰਦੀ ਸੀ ਪੀ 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 ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਉਹਦੇ ਵਿੱਚ ਕੀ ਸੀਗਾ ਕਿ ਸਰਕਾਰ ਸੀ ਇੱਕ ਪ੍ਰਾਈਵੇਟ 플레이ਰ ਹੁੰਦਾ ਸੀ ਉਹਨੂੰ ਫਾਇਦਾ ਪਛਾਣਣ ਵਾਸਤੇ ਸਰਕਾਰ ਤੇ ਪ੍ਰਾਈਵੇਟ 플레이ਰ ਬਣਾ ਕੇ ਲੋਕਾਂ ਤੋਂ ਪੈਸੇ ਲੈਂਦੇ ਸੀ ਲੁੱਟਦੇ ਸੀ ਜਿਹੜਾ ਹੁਣ ਭਗਵੰਤ ਮਾਨ ਸਰਕਾਰ ਨੇ ਸ਼ੁਰੂ ਕੀਤਾ ਜੋ ਕਿ ਅਰਵਿੰਦ ਕੇਜਰੀਵਾਲ ਜੀ ਦੀ ਨੀਤੀ ਹੈ ਕਿ ਹੁਣ ਅਸੀਂ ਪ੍ਰਾਈਵੇਟ ਐਨਜੀਓ ਪਾਰਟਨਰਸ਼ਿਪ ਕਰ ਰਹੇ ਹਾਂ ਚਾਹੇ ਅੱਜ ਅਸੀਂ ਹਾਂਸ ਫਾਊਂਡੇਸ਼ਨ ਜਿਹੜੀ ਦੇਰਾਧੂਨ ਬੇਸਡ ਹੈ ਉਹਨਾਂ ਦੇ ਨਾਲ ਕੀਤਾ ਇੱਕ ਹੈਲਪਫੁਲ ਐਨਜੀਓ ਨਾਰ ਸੇਵਾ ਨਾਰਾਇਣ ਸੇਵਾ ਲੁਧਿਆਣੇ ਵਿੱਚ ਹੈ ਜਿਹੜੇ ਕਿ ਉਹਨਾਂ ਦੇ ਆਲਰੇਡੀ ਉਹਨਾਂ ਕੋਲ 20 ਮਸ਼ੀਨਾਂ ਲੱਗੀਆਂ ਹੋਈਆਂ ਜਵੱਦੀ ਦੇ ਵਿੱਚ 10 ਮਸ਼ੀਨਾਂ ਵਾਸਤੇ ਹੋਰ ਪਰਮਿਸ਼ਨ ਮੰਗ ਰਹੇ ਹੋ 30 ਮ ਉਹ ਵੀ ਤਿਆਰ ਹੈ ਸਾਡਾ ਇੱਕ ਸੈਂਟਰ ਹੋਰ ਰਨ ਕਰਨ ਵਾਸਤੇ ਬਹੁਤ ਸਾਰੀਆਂ ਐਨਜੀਓਜ਼ ਆ ਕੇ ਆ ਰਹੀਆਂ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਐਨਜੀਓਜ਼ ਨਾਲ ਮਿਲ ਕੇ इवन ਮੈਡੀਕਲ ਕਾਲਜ ਦੇ ਵਿੱਚ ਉਹਨਾਂ ਦੀ ਕੋਲਾਬੋਰੇਸ਼ਨ ਲਾਵਾਂਗੇ ਔਰ ਉਹਨਾਂ ਦੇ ਜਿਹੜੇ ਐਨਜੀਓ ਨੂੰ ਮੈਂ ਇਨਵਾਈਟ ਵੀ ਕਰਦਾ ਜਿੰਨੇ ਐਨਆਰਆਈਜ਼ ਆ ਬਹੁਤ ਸਾਰੇ ਐਨਆਰਆਈਜ਼ ਨੇ ਆਮ ਆਦਮੀ ਕਲੀਨਿਕਸ ਨੂੰ ਬਣਾ ਕੇ ਦਿੱਤੇ ਆ ਕਿ ਉਹ ਪ੍ਰਿੰਟ ਫੀਸ ਕੇ ਦਿੱਤੀ ਆ ਕਹਿੰਦੇ ਸਾਡੇ ਪ੍ਰਿੰਟ ਤੇ ਅਸੀਂ ਬਣਾ ਦਿੰਨੇ ਆ ਚਲਾ ਤੁਸੀਂ ਲਈਓ ਬਹੁਤ ਸਾਰੇ ਐਨਆਰਆਈਜ਼ ਨੇ ਸਾਨੂੰ ਐਮਬੂਲੈਂਸਸ ਦਿੱਤੀਆਂ ਜਿਹਨੂੰ ਅਸੀਂ ਇੰਟੀਗ੍ਰੇਟ ਕਰ ਰਹੇ ਆ ਆਪਣੇ ਸਿਸਟਮ ਦੇ ਵਿੱਚ ਤੇ ਮੈਂ ਸਾਰਿਆਂ ਨੂੰ ਇਨਵਾਈਟ ਕਰਦਾ ਕਿ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਰੰਗਲਾ ਪੰਜਾਬ ਬਣਾਉਣ ਦਾ ਬੀੜਾ ਚੁੱਕਿਆ ਮੈਂ ਸਾਰਿਆਂ ਨੂੰ ਕਹਿੰਦਾ ਕਿ ਤੁਸੀਂ ਆਓ ਹੁਣ ਨਾਓ ਇਜ਼ ਦਾ ਰਾਈਟ ਓਪਰਚ्युनिटी ਤੁਸੀਂ ਆਪਣੇ ਪਿੰਡ ਦੇ ਲੋਕਾਂ ਵਾਸਤੇ ਆਪਣੇ ਮਹੱਲੇ ਦੇ ਲੋਕਾਂ ਵਾਸਤੇ ਆਪਣੇ ਇਲਾਕੇ ਦੇ ਲੋਕਾਂ ਵਾਸਤੇ ਜੇ ਤੁਸੀਂ ਸਿਹਤ ਸਿੱਖਿਆ ਰੋਜ਼ਗਾਰ ਇਸ ਕ੍ਰਾਂਤੀ ਦੇ ਵਿੱਚ ਕੱਲ ਵੀ ਅਸੀਂ 586 ਲੋਕਾਂ ਨੂੰ ਦਿੱਤੇ ਜਿਹੜੇ ਮਲਟੀ ਪਰਪਸ ਹੈਲਥ ਵਰਕਰ ਚਾਹੇ ਮੈਡੀਕਲ ਵਾਰਡ ਟੈਕਨੋਲੋਜਿਸ ਆਫਥਲਮਿਕ ਅਫੀਸਰਸ ਵਾਰਡ ਰਟਨੈਂਡੈਂਟਸ ਹੋਰ ਤੁਸੀਂ ਸਟਾਫ ਪਿਛਲੇ ਹਫ਼ਤੇ ਜਿਹੜਾ ਸੀਗਾ 263 ਨੂੰ ਦਿੱਤੇ ਸੀ ਇਸੇ ਤਰ੍ਹਾਂ ਬਹੁਤ ਸਾਰੀਆਂ ਰਿਕਰੂਟਮੈਂਟਸ ਚੱਲਦੀਆਂ ਪਈਆਂ ਔਰ ਸਾਨੂੰ ਉਮੀਦ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆ ਗਿਆ ਇਸ ਤੋਂ ਵੀ ਦੁੱਗਣੇ ਨੰਬਰ ਦੇ ਵਿੱਚ ਆਮ ਆਦਮੀ ਕਲੀਨਿਕ ਬਣਾ ਕੇ ਹਸਪਤਾਲਾਂ ਦੀਆਂ ਬਿਲਡਿੰਗਾਂ ਦਮੀਆਂ ਬਣ ਰਹੀਆਂ ਡਾਕਟਰਸ ਦੀ ਪੈਰਾਮੈਡੀਕਸ ਦੀ ਰਿਕਰੂਟਮੈਂਟ ਚੱਲ ਰਹੀ ਆ ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਜੋ ਸਾਡੇ ਮੁੱਖ ਮੰਤਰੀ ਸਾਹਿਬ ਦੀ ਵਿਜਨ ਹੈ ਅਰਵਿੰਦ ਕੇਜਰੀਵਾਲ ਜੀ ਦੀ ਵਿਜਨ ਹੈ ਕਿ ਅਸੀਂ ਜਿਹੜੀ ਹੈਗੀਆਂ ਬੈਸਟ ਕੁਆਲਿਟੀ ਹੈਲਥ ਸਰਵਿਸਿਜ਼ ਮੈਨੇਜਡ ਐਂਡ ਫੰਡਡ ਬਾਈ ਦਾ ਗਵਰਨਮੈਂਟ ਖਰਚਾ ਸਾਰਾ ਸਰਕਾਰ ਕਰੇਗੀ ਤੇ ਪੰਜਾਬ ਦੇ ਲੋਕਾਂ ਨੂੰ ਫ੍ਰੀ ਆਫ ਕਾਸਟ ਜਾਂ ਜਿਸ ਤਰ੍ਹਾਂ ਜਿਹੜੀ ਤੁਹਾਡੀ ਪੰਜਾਬ ਇਸਟਰੀ